Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਵਿੱਚ ਇੱਕ ਇੱਕ ਆਪਾਂ ਕੱਟੀ ਲੈ ਕੇ ਆਏ ਹਾਂ। ਤਕਰੀਬਨ ਇਹਦੀ ਉਮਰ ਸਾਲ ਸਵਾ ਕੁ ਸਾਲ ਦੀ ਹੋਈ ਆ, ਹਜੇ ਸਵਾ ਕੁ ਸਾਲ ਦੀ ਹੋਊਗੀ, ਤੁਸੀਂ ਦੇਖ ਸਕਦੇ ਹੋ। ਤੇ ਦੱਸਣ ਮੁਤਾਬਕ ਜਿਹਤੋਂ ਆਪਾਂ ਲਈ ਸੀ ਉਹ ਕਹਿੰਦਾ ਵੀ ਐਮ ਉਨੱਤੀ ਦੀ ਆ, ਤੇ ਜਿਹੜਾ ਬੱਲ ਆ ਸਿਰ 'ਚ ਉਹ ਕਹਿੰਦਾ ਉਹਦੀ ਮਾਂ ਦੇ ਬੱਲ ਸੀ, ਤਾਂ ਕਰਕੇ ਬੱਲ ਆ ਗਿਆ। ਤੇ ਤੁਸੀਂ ਦੇਖ ਸਕਦੇ ਹੋ, ਆਪਾਂ ਥਣ ਥੁਣ ਚੈੱਕ ਕਰਾਉਂਦੇ ਆ ਤੁਹਾਨੂੰ। ਕੱਲਾ ਕੱਲਾ ਦੇਖੋ, ਇੰਨੀ ਸੀਲ ਆ। ਆ ਦੇਖ, ਕੱਲਾ ਕੱਲਾ ਥਣ ਲੱਗਿਆ ਹੋਇਆ, ਕੁਛ ਨਹੀਂ ਕਹਿੰਦੀ। ਦੇਖੋ ਲੈ, ਝੋਲੀ ਝਾਲੀ ਦੀ ਚੰਗੀ ਆ, ਝੋਲੀ ਝਾਲੀ ਦੀ ਵਧੀਆ ਬਣਨਾ ਗਾ। ਦੋਸਤੋ ਦੇਖ ਸਕਦੇ ਹੋ, ਕੱਲਾ ਕੱਲਾ ਥਣ ਲੱਗਿਆ ਗਾ। ਜੇ ਕਿਸੇ ਮੇਰੇ ਵੀਰ ਨੇ ਲੈਣੀ ਹੋਵੇ ਤਾਂ ਕੰਟੈਕਟ ਕਰ ਸਕਦਾ। ਨੰਬਰ ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ, ਅਠਾਨਵੇਂ ਸੱਤ ਚੁਹੱਤਰ ਚੌਂਤੀ ਅੱਠ ਸੌ ਵੀਹ ਦੇ ਮੁਤਾਬਕ ਇਹ ਤਕਰੀਬਨ ਸਵਾ ਸਵਾ ਤੋਂ ਸਵਾ ਕੁ ਸਾਲ ਦੀ ਹੋਊਗੀ ਤੇ ਝੋਲੀ ਦੀ ਚੰਗੀ ਆ, ਬਰੀਡ ਆ। ਦੇਖੋ ਕੱਲਾ ਕੱਲਾ ਥਣ, ਕੋਈ ਵਾਧੂ ਥਣ ਨਹੀਂ ਲੱਗਿਆ ਵਾ। ਆਪਣੇ ਨਾਲ ਕੰਟੈਕਟ ਕਰ ਲਿਓ, ਜਾਇਜ਼ ਰੇਟ ਤੇ ਦੇਵਾਂਗੇ ਤੇ ਮਾਣ ਤਾਣ ਹੋ ਜਾਊਗਾ। ਤੇ ਕੰਟੈਕਟ ਕਰ ਸਕਦੇ ਨੇੜੇ ਰਾਏਕੋਟ, ਪਿੰਡ ਜਲਾਲ ਦੀਵਾਲ, ਆਪਣੇ ਨਾਲ ਕੰਟੈਕਟ ਕਰ ਲਿਓ। ਆਪਣੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਆ ਕਰੋ। ਧੰਨਵਾਦ ਦੋਸਤੋ।